ਗੁਰੂ ਗਰੀਬ ਨਿਵਾਜ। ਵਰਤਮਾਨ ਤੂੰ ਹੀ, ਸਦਾ ਤੂੰ ਹੀ, ਭਵਿਸ਼ ਅਤੀਤ। ਕਰ ਕਿਰਪਾ ਮੋਹਿ ਰਿੱਧ ਬਸ ਹੋ, ਸ੍ਰੀ ਸਤਿਗੁਰ ਜਗਜੀਤ। ਜਾਗਤ ਜੋਤ ਜਗੈ ਜਗ ਭੀਤਰ, ਦੁਖ ਹਰਤਾ ਸੁਖ ਮੀਤ। RAM ਹਰੀ ਪ੍ਰਤਾਪ ਦੀ ਮੂਰਤ, ਸ੍ਰੀ ਸਤਿਗੁਰ ਜਗਜੀਤ। ਆਦਰਯੋਗ ਸਾਧ ਸੰਗਤ ਜੀਓ, ਆਓ ਇੱਕ ਵਾਰੀ ਗੱਜ ਕੇ ਆਖੀਏ ਧੰਨ ਧੰਨ ਸ਼੍ਰੀ ਸਤਿਗੁਰੂ ਜਗਜੀਤ ਸਿੰਘ ਜੀ। ਇਸ ਸੰਸਾਰ ਦੇ ਵਿੱਚ ਹਿੰਦੂ ਤੇ ਹਿੰਦੁਸਤਾਨ ਦੀ ਸੰਸਕ੍ਰਿਤੀ ਦੇ ਵਿੱਚ 9 ਪ੍ਰਕਾਰ ਦੀ ਭਗਤੀ ਆਈ ਹੈ। ਭਗਤੀ 9 ਪ੍ਰਕਾਰ ਦੀ ਹੈ, ਜਿਹਨੂੰ ਨੋਧਾ ਭਗਤੀ ਵੀ ਕਹਿੰਦੇ ਨੇ। ਇਹਨਾਂ 9 ਭਗਤੀਆਂ ਦੇ ਵਿੱਚੋਂ ਇੱਕ ਭਗਤੀ ਦਾ ਨਾਮ ਹੈ ਪ੍ਰੇਮਾ ਭਗਤੀ। ਇਹਦਾ ਵਿਚਾਰ ਅੱਜ ਤਾਂ ਰੱਖਣਾ ਹੈ, ਇਹ ਬਾਕੀ 8 ਭਗਤੀਆਂ ਨਾਲੋਂ ਸਿਰਮੌਰ ਹੈ, ਤਤਕਾਲ ਹੈ, ਇਹਦੇ ਅਸਰ ਜ਼ਿਆਦਾ ਭਰਪੂਰ ਨੇ। ਪ੍ਰੇਮਾ ਭਗਤੀ ਤੋਂ ਭਾਵ ਹੈ ਆਪਣੇ ਪ੍ਰਭੂ ਨਾਲ, ਜਿਸ ਦੀ ਅਸੀਂ ਆਰਾਧਨਾ ਕਰਦੇ ਹਾਂ ਉਸ ਦੇ ਨਾਲ ਪਿਆਰ ਪੈਣਾ ਤੇ ਪਿਆਰ ਵੱਧਦਾ ਹੀ ਜਾਣਾ, ਬਹੁਤ ਗੂੜ੍ਹਾ ਪਿਆਰ ਪੈ ਜਾਣਾ। ਆਪਣੇ ਸਤਿਗੁਰੂ ਦੇ ਨਾਲ ਪਿਆਰ ਇੱਥੋਂ ਤੱਕ ਪੈ ਜਾਣਾ ਕਿ ਉਹੀ ਸਤਿਗੁਰੂ ਸਾਡਾ ਪਿਤਾ ਲੱਗੇ, ਉਹੀ ਸਤਿਗੁਰੂ ਸਾਨੂੰ ਸਾਡੀ ਮਾਤਾ ਲੱਗੇ, ਉਹੀ ਸਤਿਗੁਰੂ ਸਾਨੂੰ ਸਾਡਾ ਮਿੱਤਰ, ਸਖਾ, ਭਰਾ, ਇਹ ਸਾਰੇ ਸੰਬੰਧ ਉਹਦੇ ਨਾਲ ਜੁੜਦੇ ਜਾਣ। ਤੇ ਇਹ ਪ੍ਰੇਮਾ ਭਗਤੀ ਦੇ ਕੁਝ ਅੰਸ਼ ਨੇ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਇਹਦੇ ਉੱਤੇ ਬੜਾ ਹੀ ਸੋਹਣਾ ਇੱਕ ਫਰਮਾਨ ਹੈ। ਕਹਿੰਦੇ ਨੇ, ਕਹਾ ਭਇਓ ਜੋ ਦਊ ਲੋਚਨ ਮੂੰਦ ਕੈ ਬੈਠ ਰਹਿਓ ਬਕ ਧਿਆਨ ਲਗਾਇਓ। ਨਾਤ ਫਿਰਿਓ ਲੀਏ ਸਾਤ ਸਮੁੰਦਰਨ ਲੋਕ ਗਇਓ ਪਰਲੋਕ ਗਵਾਇਓ। ਬਾਸ ਕੀਓ ਬਿਖਿਆਨ ਸੋ ਬੈਠ ਕੇ ਐਸੇ ਹੀ ਐਸ ਸੋ ਬੈਸ ਬਤਾਇਓ। ਸਾਚ ਕਹੋ ਸੁਣ ਲੇਹੁ ਸਬੈ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਬੜਾ ਸਿੱਧਾ ਜਿਹਾ ਰਾਹ ਬਣਾ ਦਿੱਤਾ।
ਜਿਹਦੇ ਵਿੱਚ ਕੋਈ ਵਿੰਗ ਟੇਢ ਨਹੀਂ। ਪ੍ਰੇਮਾ ਭਗਤੀ ਬਿਲਕੁਲ ਸਿੱਧਾ ਰਾਹ ਹੈ, ਕੋਈ ਟੋਇਆ ਵੀ ਨਹੀਂ ਉਹਦੇ ਵਿੱਚ, ਕੋਈ ਸਪੀਡ ਬ੍ਰੇਕਰ ਵੀ ਨਹੀਂ, ਰਾਹ ਵੀ ਛੋਟਾ ਹੈ, ਛੇਤੀ ਪਹੁੰਚਦਾ। ਇਹ ਤਾਂ ਹੀ ਸਾਰੀ ਭਗਤੀਆਂ ਨਾਲੋਂ ਅੱਗੇ ਮੰਨਿਆ ਗਿਆ। ਗੁਰੂ ਗੋਬਿੰਦ ਸਿੰਘ ਕਹਿੰਦੇ ਨੇ, ਮੈਂ ਸੱਚ ਸੱਚ ਗੱਲ ਕਹਿਣਾ, ਸਾਚ ਕਹੋ ਸੁਣ ਲੇਹੋ ਸਭੈ। ਹਰ ਧਰਮ ਹਰ ਜਾਤੀ ਦਾ ਮਨੁੱਖ ਇਹ ਗੱਲ ਸੁਣ ਲਵੇ ਕਿ ਜਿਨ ਪ੍ਰੇਮ ਕੀਓ, ਜਿਸ ਨੇ ਆਪਣੇ ਸਤਿਗੁਰੂ ਦੇ ਨਾਲ ਪਿਆਰ ਪਾਇਆ, ਜਿਸ ਨੇ ਆਪਣੇ ਸਤਿਗੁਰੂ ਨੂੰ ਪਿਆਰ ਕੀਤਾ, ਜਾਂ ਜਿਸ ਦਾ ਪਿਆਰ ਅੰਜਾਮ ਤੱਕ ਪਹੁੰਚਣ ਲੱਗ ਪਿਆ ਆਗਾਜ਼ ਤੋਂ ਤੁਰ ਕੇ, ਤੇ ਕਹਿੰਦੇ ਨੇ ਤਿਨ ਹੀ ਪ੍ਰਭ ਪਾਇਓ, ਉਹਨੇ ਪਰਮੇਸ਼ਰ ਦੀ ਪ੍ਰਾਪਤੀ ਕੀਤੀ ਹੈ। ਕਹਿ ਕਬੀਰ ਜਨ ਭਏ ਖਾਲਸੇ ਪ੍ਰੇਮ ਭਗਤ ਜਹ ਜਾਨੀ। ਕਬੀਰ ਕਹਿੰਦਾ ਜਿਹੜਾ ਭਗਤੀ ਵਿੱਚ ਪ੍ਰੇਮਾ ਭਗਤੀ ਦੇ ਰਾਹ ਉੱਤੇ ਤੁਰ ਗਿਆ, ਇੱਥੇ ਖਾਲਸੇ ਤੋਂ ਭਾਵ ਹੈ ਪਿਓਰ। ਪ੍ਰੇਮਾ ਭਗਤੀ ਤੇ ਤੁਰਨ ਵਾਲਾ ਬਹੁਤ ਪਿਓਰ ਫਾਰਮ ਵਿੱਚ ਆ ਜਾਂਦਾ ਹੈ, ਬਹੁਤ ਸ਼ੁੱਧ ਹੋ ਜਾਂਦਾ ਹੈ। ਕਹਿ ਕਬੀਰ ਜਨ ਭਏ ਖਾਲਸੇ, ਖਾਲਸੇ ਤੋਂ ਭਾਵ ਪਿਓਰ, ਖਾਲਸ। ਪ੍ਰੇਮ ਭਗਤ ਜਹ ਜਾਨੀ, ਜਿਹਨੇ ਪ੍ਰੇਮ ਨੂੰ ਭਗਤੀ ਦੇ ਨਾਲ ਉਹਦਾ ਰਸ ਸਵਾਦ ਚੱਖਦਿਆਂ ਚੱਖਦਿਆਂ ਤੇ ਆਪਣਾ ਸਫ਼ਰ ਤੈਅ ਕੀਤਾ, ਇਹ ਹੈ ਪ੍ਰੇਮਾ ਭਗਤੀ। ਇਸ ਭਗਤੀ ਦੇ ਵਿੱਚ ਇਹ ਵੇਖਣ ਵਿੱਚ ਆਇਆ ਅੱਜ ਤੱਕ ਕਿ ਸਤਿਗੁਰੂ ਪਰਮੇਸ਼ਵਰ ਨਿਰੰਕਾਰ ਜਿਸ ਨੂੰ ਕਹਿੰਦੇ ਨੇ, ਉਹ ਇਸ ਭਗਤੀ ਕਰਨ ਵਾਲਿਆਂ ਦੇ ਕਾਫੀ ਨੇੜੇ ਨੇੜੇ ਹੋ ਜਾਂਦਾ। ਭਗਤਾਂ ਨੂੰ ਬੇਅੰਤ ਉਹਨਾਂ ਉੱਤੇ ਕਿਰਪਾ ਕਰਦਾ ਹੈ, ਕਿਉਂਕਿ ਉਹ ਇੱਕ ਬਹੁਤ ਅੱਛੇ ਤੇ ਚੰਗੇ ਰਾਹ ਉੱਤੇ ਚੱਲ ਰਹੇ ਹੁੰਦੇ ਨੇ। ਸੰਤ ਪੜ੍ਹਦੇ ਹੁੰਦੇ ਸਨ ਕਈ ਵਾਰੀ, ਕਹਿੰਦੇ ਹੁੰਦੇ ਸਨ, ਕੰਦ ਮੂਲ ਖਾ ਕੇ ਰਾਮ ਭੀਲਣੀ ਨਿਹਾਲ ਕੀਤੀ ਤੇ ਚਰਨ ਧਵਾਏ ਕੇ ਵਿੱਚ ਪੰਪਾ ਸਰ ਪਾਏ ਸਨ। ਟੁੱਟੇ ਫੁੱਟੇ ਤੰਦਲ ਸੁਧਾਮੇ ਨੇ ਖਿਲਾਏ ਜਦੋਂ, ਤੇ ਸੋਨੇ ਦੇ ਮਹਿਲ ਉਹਦੇ ਸ਼ਾਮ ਨੇ ਬਣਾਏ ਸਨ। ਕੇਲਿਆਂ ਦਾ ਛਿੱਲ ਖਾ ਕੇ ਸਾਗ ਬਿਦਰ ਪਤਨੀ ਦਾ ਖਾਏ ਕੇ ਪ੍ਰਭੂ ਨੇ ਗੀਤ ਉਪਮਾ ਦੇ ਗਾਏ ਸਨ। ਛੋਲਿਆਂ ਦੀ ਰੋਟੀ ਖਾ ਕੇ ਧੰਨੇ ਨੂੰ ਨਿਹਾਲ ਕੀਤਾ ਤੇ ਬਣ ਕੇ ਤੇ ਵਾਗੀ ਉਹਦੇ ਡੰਗਰ ਚਰਾਏ ਸਨ। ਸੈਣ ਦਾ ਪ੍ਰੇਮ ਵੇਖ ਸਾਧੂਆਂ ਦੇ ਨਾਲ ਭਾਈ ਪਾਏ ਕੇ ਰਸ਼ਾਨੀ ਗਲ ਨਾਈ ਬਣ ਧਾਏ ਸਨ। ਨਾਮਦੇਵ ਤਾਈਂ ਨਿਰਾ ਪ੍ਰੇਮ ਦਾ ਸਰੂਪ ਵੇਖ ਬਣ ਕੇ ਤੇ ਬੇਡੀ ਉਹਦੇ ਮੰਦਰ ਸੁਹਾਏ ਸਨ। ਕੋਧਰੇ ਦੀ ਰੋਟੀ ਖਾ ਕੇ ਲਾਲੋ ਨੂੰ ਨਿਹਾਲ ਕੀਤਾ, ਭਾਗੋ ਦੇ ਪਦਾਰਥ ਨਾ ਕਿਸੇ ਕੰਮ ਆਏ ਸਨ। ਪ੍ਰੇਮ ਨੂੰ ਕਬੂਲ ਕਰੇ, ਪ੍ਰੇਮ ਨੂੰ ਹੀ ਵੇਖੇ ਰੱਬ, ਆਲਮ ਪ੍ਰੇਮ ਸੁਖ ਸਹਿਜ ਸਮਾਏ ਸਨ। ਪ੍ਰੇਮ ਨੂੰ ਕਬੂਲ ਕਰਦਾ, ਇਹ ਭਗਤੀ ਨੂੰ ਛੇਤੀ ਅਸੈਪਟ ਕਰਦਾ ਰੱਬ। ਇਹ ਇੰਨੀ ਉੱਚੀ ਭਗਤੀ ਹੈ। ਇਸ ਭਗਤੀ ਦੇ ਉੱਤੇ ਤੁਰਨ ਵਾਲਾ ਹਮੇਸ਼ਾ ਪਰਮੇਸ਼ਰ ਉਹਦੀ ਨਜ਼ਰ ਵਿੱਚ ਤੇ ਉਹ ਪਰਮੇਸ਼ਰ ਦੀ ਨਜ਼ਰ ਦੇ ਵਿੱਚ। ਇੱਕ ਛੋਟਾ ਜਿਹਾ ਵਾਕਿਆ ਪੇਸ਼ ਕਰਦੇ ਹਾਂ। ਇੱਕ ਵਾਰੀ ਸਾਰੇ ਗੱਜ ਕੇ ਆਖੀਏ ਧੰਨ ਸਤਿਗੁਰੂ ਨਾਨਕ ਦੇਵ ਜੀ।
ਸ਼੍ਰੀ ਸਤਿਗੁਰੂ ਨਾਨਕ ਦੇਵ ਜੀ ਉਦਾਸੀ 'ਚ ਚਲਦਿਆਂ ਚਲਦਿਆਂ ਤੇ ਅਰਬ ਕੰਟਰੀਆਂ ਵੱਲ ਚੱਲ ਪਏ, ਉਧਰ ਨੂੰ ਤੁਰ ਪਏ ਤੇ ਮੱਕੇ ਮਦੀਨੇ ਦੀ ਯਾਤਰਾ ਨੂੰ ਤਿਆਰੀ ਕੀਤੀ ਹੋਈ ਸੀ, ਉੱਧਰ ਗਏ। ਉੱਥੇ ਜਾ ਕੇ ਇਮਾਮਾਂ ਦੇ ਨਾਲ, ਕਾਜ਼ੀਆਂ ਦੇ ਨਾਲ ਜੋ ਉਹਨਾਂ ਨੇ ਸਵਾਲ ਜਵਾਬ ਤੇ ਸੱਚ ਦਾ ਉਪਦੇਸ਼ ਕਰਨਾ ਸੀ, ਗੁਰੂ ਨਾਨਕ ਦੇਵ ਕਰਨ ਦੇ ਸਨ। ਤੇ ਹੋਇਆ ਕੀ, ਗੁਰੂ ਨਾਨਕ ਦੇਵ ਦੀ ਵੱਡੀ ਭੈਣ ਸੀ ਭੈਣ ਨਾਨਕੀ। ਹੁਣ ਇਹਦਾ ਪਿਆਰ ਬੜਾ ਸੀ। ਭੈਣ ਨਾਨਕੀ ਰਿਸ਼ਤੇਦਾਰੀ ਹੋਣ ਤੋਂ ਇਲਾਵਾ ਗੁਰੂ ਨਾਨਕ ਦੇਵ ਜੀ ਦੇ ਨਾਲ ਪ੍ਰੇਮਾ ਭਗਤੀ ਰੱਖਦੇ ਸਨ, ਆਪਣਾ ਪਿਤਾ ਸਰਮੌਰ ਤੇ ਦਾਤਾਰ ਮੰਨਦੇ ਸਨ। ਗੁਰੂ ਨਾਨਕ ਦੇਵ ਮੱਕੇ ਮਦੀਨੇ ਨੇ ਤੇ ਭੈਣ ਨਾਨਕੀ ਹੈ ਸੁਲਤਾਨਪੁਰ, ਕਈ ਹਜ਼ਾਰਾਂ ਕਿਲੋਮੀਟਰ ਦਾ ਫਰਕ ਹੈ। ਆਪਣੀ ਰਸੋਈ ਵਿੱਚ ਗਏ, ਆਟਾ ਗੁੰਨ ਕੇ ਪੇੜਾ ਕਰਕੇ ਤੇ ਜਦੋਂ ਉਹ ਤਵੇ ਦੇ ਉੱਤੇ ਰੱਖਿਆ ਤੇ ਕੁਦਰਤੀ ਹੋਇਆ, ਕਦੀ ਕਦਾਈ ਹੁੰਦਾ, ਉਹ ਪ੍ਰਸ਼ਾਦਾ ਬੜਾ ਵਧੀਆ ਫੁੱਲਿਆ, ਚੰਗਾ ਫੁੱਲਿਆ। ਭੈਣ ਨਾਨਕੀ ਪ੍ਰਸ਼ਾਦਾ ਪਕਾਉਂਦਿਆਂ ਪਕਾਉਂਦਿਆਂ ਜਦੋਂ ਵੇਖਿਆ ਨਾ ਵੀ ਇਹ ਪ੍ਰਸ਼ਾਦਾ ਬੜਾ ਸੋਹਣਾ ਫੁੱਲਿਆ, ਤੇ ਇੱਕੋ ਦਮ ਮਨ ਦੇ ਵਿੱਚ ਗੁਰੂ ਨਾਨਕ ਦੇਵ ਚੇਤੇ ਆਏ ਤੇ ਕਹਿਣ ਲੱਗੀ, ਇਹ ਪ੍ਰਸ਼ਾਦਾ ਤੇ ਮੇਰੇ ਵੀਰ ਦੇ ਖਾਣ ਯੋਗ ਹੈ, ਇਹ ਤੇ ਨਾਨਕ ਖਾਵੇ ਤੇ ਚੰਗਾ। ਬਸ ਇੰਨੀ ਗੱਲ ਆ। ਇਹ ਸੁਲਤਾਨਪੁਰ ਨੇ, ਫੁਲਕਾ ਫੁੱਲਿਆ ਹੀ ਹੈ ਹਜੇ, ਗੁਰੂ ਨਾਨਕ ਦੇਵ ਹਜ਼ਾਰਾਂ ਕਿਲੋਮੀਟਰ ਦੂਰ ਨੇ। ਕਹਿੰਦੇ ਨੇ ਤਿਆਰ ਕਰਦੇ ਸਨ ਰਸੋਈ ਤੇ ਖੂਬ ਫੁਲਕਾ ਫੁੱਲਿਆ, ਯਾਦ ਆਈ ਵੀਰ ਦੀ ਨੈਣਾਂ ਚੋਂ ਪਾਣੀ ਡੁੱਲਿਆ, ਕੀ ਪਤਾ ਕਿੱਥੇ ਉਹ ਹੋਸਣ ਸੰਗਤਾਂ ਨੂੰ ਤਾਰਦੇ, ਧੁਰ ਕੀ ਬਾਣੀ ਨੂੰ ਸੁਣਾ ਸੰਗਤਾਂ ਦੇ ਹਿਰਦੇ ਠਾਰਦੇ, ਜੇ ਕਿਤੇ ਆ ਜਾਣ ਤੇ ਫੁਲਕਾ ਮੈਂ ਇਹੋ ਛਕਾ ਦਿਆਂ ਤੇ ਉੱਤੇ ਟਿਕਾ ਕੇ ਸਾਗ ਵਿੱਚ ਮੱਖਣ ਦਾ ਪੇੜਾ ਪਾ ਦਿਆਂ ਤੇ ਭਰ ਕੇ ਲੱਸੀ ਦਾ ਕਟੋਰਾ ਪ੍ਰੇਮ ਨਾਲ ਛਕਾ ਦਿਆਂ, ਤੇ ਜੇ ਕਿਤੇ ਆ ਜਾਣ ਤੇ ਜਿੰਦੜੀ ਨੂੰ ਘੋਲ ਘੁਮਾ ਦਿਆਂ। ਇਹ ਰਸੋਈ 'ਚ ਬੈਠੀ ਹੈ, ਬੈਠਿਆਂ ਬੈਠਿਆਂ ਇਤਨੇ ਸੁਪਨੇ ਸਿਰਜ ਲਿੱਤੇ, ਇੰਨੇ ਸੁਪਨੇ ਬਣ ਗਏ ਵੀ ਜੇ ਕਿਤੇ ਆ ਜਾਣ ਇਹ ਮੈਂ ਫੁਲਕਾ ਵੀ ਛਕਾ ਦਿਆਂਗੀ, ਨਾਲੇ ਸਾਗ ਵੀ ਦਿਆਂਗੀ, ਇਹ ਸੋਹਣੇ ਜਿਹੇ ਫੁਲਕੇ ਉੱਤੇ ਮੱਖਣ ਦਾ ਵੱਡਾ ਪੇੜਾ ਵੀ ਪਾ ਦਿਆਂਗੀ ਤੇ ਨਾਲ ਲੱਸੀ ਵੀ ਪਿਆਵਾਂਗੀ, ਪਰ ਆ ਜਾਣ। ਹੁਣ ਇਹ ਹੈ ਪ੍ਰੇਮਾ ਭਗਤੀ, ਆ ਜਾਣ। ਬਸ ਇੰਨੀ ਗੱਲ ਸੋਚਣ ਦੀ ਦੇਰ ਸੀ, ਗੁਰੂ ਨਾਨਕ ਦੇਵ ਬੈਠੇ ਸਨ ਮੱਕੇ ਮਦੀਨੇ ਤੇ ਉੱਥੇ ਬੈਠਿਆਂ ਹੋਇਆਂ ਕਾਜ਼ੀਆਂ ਦੇ ਨਾਲ ਕੋਈ ਸਲਾਹ ਮਸ਼ਵਰਾ ਕਰਨ ਦੇ ਸਨ ਤੇ ਸਲਾਹ ਮਸ਼ਵਰਾ ਕਰਦਿਆਂ ਕਰਦਿਆਂ ਗੁਰੂ ਨਾਨਕ ਦੇਵ ਇੱਕਦਮ ਚੁੱਪ ਹੋ ਗਏ। ਇੱਕਦਮ ਚੁੱਪ ਹੋਏ ਤੇ ਬਾਕੀ ਹੈਰਾਨ ਰਹਿ ਗਏ ਵੀ ਇਹ ਤੇ ਉਪਦੇਸ਼ ਕਰਦੇ ਸਨ, ਚੁੱਪ ਕਿਵੇਂ ਹੋ ਗਏ?
ਤੇ ਗੁਰੂ ਨਾਨਕ ਦੇਵ ਨੇ ਵੇਖਿਆ ਵੀ ਮੈਨੂੰ ਇੱਕ ਦਿਲ ਨੂੰ ਖਿੱਚ ਕਿੱਥੇ ਪੈ ਰਹੀ ਹੈ। ਖਿੱਚ ਦੀ ਪਛਾਣ ਕੀਤੀ ਤੇ ਪਹਿਚਾਣ ਹੋਈ ਕਿ ਇਹ ਤੇ ਸੁਲਤਾਨਪੁਰ ਵਿੱਚੋਂ ਭੈਣ ਨਾਨਕੀ ਦਾ ਇਹ ਸੰਦੇਸ਼ਾ ਆਉਣ ਦਿਆ। ਸੰਦੇਸ਼ਾ ਕੀ ਸੀ? ਆ ਕੇ ਫੁਲਕਾ ਛਕ ਜਾਓ, ਹੋਰ ਕੋਈ ਗੱਲ ਨਹੀਂ। ਨਾਨਕ ਕੂਕਦੀ ਉਹ ਨਾਨਕ ਦਾ ਰੂਪ ਹੋ ਗਈ, ਉਹਦੀ ਕੂਕ ਵੀ ਤਾਂ ਬੇਨਜ਼ੀਰ ਹੈ ਸੀ। ਪਹੁੰਚੀ ਝੱਟ ਜਾ ਪਾਰ ਸਮੁੰਦਰਾਂ ਦੇ, ਜਿੱਥੇ ਬੈਠਾ ਉਹ ਪੀਰਾਂ ਦਾ ਪੀਰ ਹੈ ਸੀ। ਜਾ ਕੇ ਖਿੱਚ ਪੈ ਗਈ ਪ੍ਰੇਮਾ ਭਗਤੀ ਦੀ। ਗੁਰੂ ਨਾਨਕ ਦੇਵ ਚੁੱਪ ਹੋ ਗਏ। ਚੁੱਪ ਹੁੰਦਿਆਂ ਹੀ ਬਾਲਾ ਤੇ ਮਰਦਾਨਾ ਨਾਲ ਬੈਠੇ ਸਨ। ਗੁਰੂ ਨਾਨਕ ਦੇਵ ਕਹਿੰਦੇ ਨੇ, ਸੁਲਤਾਨਪੁਰ ਵਿੱਚ ਬੇਬੇ ਜੀ ਯਾਦ ਕਰਦੇ ਨੇ, ਚਲੀਏ। ਤੇ ਮਰਦਾਨਾ ਕਹਿੰਦਾ, ਜਜਮਾਨ ਹਜ਼ਾਰਾਂ ਕਿਲੋਮੀਟਰ ਦੂਰ ਆਏ ਆ, ਜਿਹੜੇ ਫੁਲਕੇ ਦੀ ਗੱਲ ਕਰਨ ਦੇ ਉਹ ਜਾਂਦਿਆਂ ਨੂੰ ਤੇ ਖਾਧਾ ਵੀ ਜਾਣਾ ਤੇ ਕਈ ਮਹੀਨੇ ਲੱਗ ਜਾਣੇ ਨੇ ਇੱਥੋਂ ਪਹੁੰਚਦਿਆਂ ਪਹੁੰਚਦਿਆਂ, ਤੁਸੀਂ ਕਿਹੋ ਜਿਹੀ ਗੱਲ ਕਰਦੇ ਹੋ? ਗੁਰੂ ਨਾਨਕ ਦੇਵ ਕਹਿੰਦੇ ਨੇ, ਤੂੰ ਰਿਹਾ ਮੇਰੇ ਨਾਲ ਹੀ ਹੈ, ਪਰ ਤੈਨੂੰ ਅੱਜ ਤੱਕ ਪਤਾ ਨਹੀਂ ਲੱਗਾ ਨਾਨਕ ਸਵਾਰੀ ਕਾਹਦੀ ਕਰਦਾ। ਅੱਖਾਂ ਬੰਦ ਕਰ। ਇਹਨੇ ਅੱਖਾਂ ਬੰਦ ਕੀਤੀਆਂ। ਗੁਰੂ ਨਾਨਕ ਦੇਵ ਨੇ ਦੂਜੇ ਸੈਕਿੰਡ ਫੇਰ ਬਚਨ ਕੀਤਾ, ਅੱਖਾਂ ਖੋਲ੍ਹ। ਅੱਖਾਂ ਖੋਲ੍ਹੀਆਂ ਤੇ ਕਿੱਥੇ ਖਲੋਤੇ ਨੇ? ਬੇਬੇ ਨਾਨਕੀ ਦੇ ਘਰ ਦੀ ਬਾਹਰ ਗਲੀ ਦੇ ਵਿੱਚ ਗੁਰੂ ਨਾਨਕ ਦੇਵ ਬਾਲਾ ਤੇ ਮਰਦਾਨਾ ਖਲੋਤੇ ਨੇ, ਜਿਹੜੇ 2 ਸੈਕਿੰਡ ਪਹਿਲਾਂ ਮੱਕੇ ਮਦੀਨੇ ਸਨ। ਇਹ ਹੈ ਪ੍ਰੇਮਾ ਭਗਤੀ, ਹਜ਼ਾਰਾਂ ਕਿਲੋਮੀਟਰ ਤੋਂ ਵੀ ਸਤਿਗੁਰ ਨੂੰ ਖਿੱਚ ਪਾ ਦਿੰਦੀ ਹੈ ਵੀ ਆ ਸਾਹਮਣੇ ਆ, ਭਗਤ ਸੱਚਾ ਚਾਹੀਦਾ। ਗੁਰੂ ਨਾਨਕ ਦੇਵ ਕਹਿੰਦੇ ਨੇ, ਆਵਾਜ਼ ਮਾਰ। ਮਰਦਾਨੇ ਨੇ ਬਾਹਰੋਂ ਉੱਚੀ ਆਵਾਜ਼ ਮਾਰੀ, ਬੇਬੇ ਜੀ, ਬੇਬੇ ਜੀ, ਦਰਵਾਜ਼ਾ ਖੋਲ੍ਹੋ, ਅਸੀਂ ਆ ਗਏ ਹਾਂ। ਹੁਣ ਬੇਬੇ ਆਵਾਜ਼ ਕਿਵੇਂ ਸੁਣੇ? ਕਿਉਂਕਿ ਉਹਦੀ ਜਿਹੜੀ ਬਿਰਤੀ ਸੀ ਪ੍ਰੇਮਾ ਭਗਤੀ ਕਰਕੇ ਗੁਰੂ ਨਾਨਕ ਦੇਵ ਦੇ ਚਰਨਾਂ ਨਾਲ ਲੱਗੀ ਹੋਈ ਸੀ, ਆਵਾਜ਼ ਨਹੀਂ ਸੀ ਪਹੁੰਚਦੀ ਉੱਥੇ। ਆਵਾਜ਼ ਪਹੁੰਚੀ ਨਾ ਤੇ ਗੁਰੂ ਨਾਨਕ ਦੇਵ ਨੂੰ ਸਮਝ ਆ ਗਈ ਵੀ ਉਹਦੀ ਸਮਾਧੀ ਲੱਗੀ ਹੈ। ਗੁਰੂ ਨਾਨਕ ਦੇਵ ਨੇ ਜਿਹੜੇ ਉਹ ਚਰਨ, ਜਿਹੜੀ ਉਹ ਪ੍ਰੀਤ ਦੀ ਤਾਰ ਜੁੜੀ ਹੋਈ ਸੀ ਨਾ, ਇੱਕ ਸੈਕਿੰਡ ਵਿੱਚ ਤੋੜ ਦਿੱਤੀ। ਤੋੜਨ ਦੀ ਦੇਰ ਸੀ, ਬੇਬੇ ਨਾਨਕੀ ਦੀਆਂ ਅੱਖਾਂ ਖੁੱਲ੍ਹ ਆਈਆਂ। ਅੱਖਾਂ ਖੁੱਲ੍ਹ ਕੇ ਆਵਾਜ਼ ਸੁਣੀ। ਆਵਾਜ਼ ਸੁਣ ਕੇ ਜਦੋਂ ਮਰਦਾਨੇ ਦੀ ਆਵਾਜ਼ ਦਾ ਪਤਾ ਲੱਗਿਆ ਤੇ ਨੱਸੀ ਬਾਹਰ ਆਈ, ਦਰਵਾਜ਼ਾ ਖੋਲ੍ਹ ਕੇ ਅੱਗੇ ਗੁਰੂ ਨਾਨਕ ਦੇਵ ਦੇ ਜਦੋਂ ਦਰਸ਼ਨ ਕੀਤੇ ਆਪਣੇ ਭਰਾ ਦੇ, ਤੇ ਬੇਬੇ ਨਾਨਕੀ ਜੀ ਅੱਗੇ ਹੋ ਕੇ ਮੱਥਾ ਟੇਕਣ ਲੱਗੇ ਤੇ ਗੁਰੂ ਨਾਨਕ ਦੇਵ ਨੇ ਹੱਥ ਫੜ ਲਏ। ਕਹਿੰਦੇ ਨੇ, ਬੇਬੇ ਜੀ ਤੁਸੀਂ ਵੱਡੇ ਹੋ, ਉਮਰ 'ਚ ਵੀ ਵੱਡੇ ਸਨ। ਤੇ ਬੇਬੇ ਨਾਨਕੀ ਕਹਿੰਦੀ ਹੈ, ਜੀ ਦੁਨੀਆ ਵਿੱਚ ਤੁਹਾਡੇ ਤੋਂ ਵੱਡਾ ਕੋਈ ਨਹੀਂ ਤੇ ਮੈਨੂੰ ਮੱਥਾ ਟੇਕ ਲੈਣ ਦਿਓ। ਸਾਰੇ ਨੇ ਪੁੱਤਰ ਤੇਰੇ, ਇੱਕੋ ਤੂੰ ਸਭ ਦਾ ਬਾਪ ਹੈ, ਤੇ ਸਾਰੀ ਹੈ ਰਚਨਾ ਤੇਰੀ, ਤੇ ਮਾਲਕ ਘਟਾ ਦਾ ਆਪ ਹੈ, ਤੂੰ ਆਪ ਹੀ ਹੈ ਸਭ ਕੁਛ। ਚਲੋ ਇੰਨਾ ਕੁਛ ਕਰਦਿਆਂ ਅੰਦਰ ਆਏ। ਅੰਦਰ ਆਣ ਕੇ ਬੇਬੇ ਨਾਨਕੀ ਨੇ ਆਖਿਆ ਵੀ ਹੁਣ ਤੁਸੀਂ ਬੈਠੋ, ਮੈਂ ਹੁਣੀ ਆਉਂਦੀ ਹਾਂ। ਪ੍ਰੇਮਾ ਭਗਤੀ ਕਰਕੇ ਹਜ਼ਾਰਾਂ ਕਿਲੋਮੀਟਰ ਤੋਂ ਕੁਛ ਕੁ ਸੈਕਿੰਡ ਵਿੱਚ ਹੀ ਆ ਗਏ। ਆਣ ਕੇ ਥੱਲੇ ਚੰਗਾ ਜਿਹਾ ਕੱਪੜਾ ਵਿਛਾਇਆ, ਗੁਰੂ ਨਾਨਕ ਦੇਵ ਬੈਠੇ, ਬਾਲਾ ਤੇ ਮਰਦਾਨਾ ਬੈਠੇ।
ਤੇ ਹੋਇਆ ਕੀ, ਬੇਬੇ ਜੀ ਕਹਿੰਦੇ ਨੇ, ਮੈਂ ਹੁਣੀ ਬਸ ਲਿਆਈ ਥਾਲ, ਲੈ ਕੇ ਆਨੀ ਆ। ਮਰਦਾਨੇ ਨੂੰ ਭੁੱਖ ਜ਼ਿਆਦਾ ਲੱਗੀ ਹੋਈ ਸੀ ਤੇ ਨਾਲ ਹੀ ਬੋਲ ਪਿਆ, ਕਹਿੰਦਾ ਹੈ, ਬੇਬੇ ਜੀ, ਇਹ ਗਰੀਬਾਂ ਨੂੰ ਨਾ ਭੁੱਲ ਜਿਓ, ਪਹਿਲੇ ਸਾਨੂੰ ਦੇ ਦਿਓ, ਸਾਨੂੰ ਭੁੱਖ ਜ਼ਿਆਦਾ ਲੱਗੀ ਹੈ। ਤੇ ਗੁਰੂ ਨਾਨਕ ਦੇਵ ਕਹਿੰਦੇ, ਫਿਕਰ ਨਾ ਕਰ, ਪਹਿਲੇ ਤੈਨੂੰ ਛਕਾਵਾਂਗੇ, ਫਿਰ ਮੈਂ ਛਕ ਲਿਆਂਗਾ। ਚਲੋ, ਬੇਬੇ ਜੀ ਅੰਦਰ ਗਏ, ਥਾਲ ਤਿਆਰ ਕੀਤੇ। ਥਾਲ ਤਿਆਰ ਕਰਕੇ ਜਿਸ ਵੇਲੇ ਆਏ, ਹੁਣ ਇੱਕੋ ਦਮ ਗੁਰੂ ਨਾਨਕ ਦੇਵ ਸਾਹਮਣੇ ਆ ਗਏ ਤੇ ਸੁੱਧ ਬੁੱਧ ਭੁੱਲ ਗਈ। ਜਿਸ ਵੇਲੇ ਆਣ ਕੇ ਥਾਲੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਸਾਹਮਣੇ ਰੱਖਿਆ ਬਈ ਇਹ ਛਕੋ, ਗੁਰੂ ਨਾਨਕ ਦੇਵ ਛਕਣ ਨਾ। ਬੇਬੇ ਜੀ ਕਹਿੰਦੇ ਨੇ, ਜੀ ਗੱਲ ਕੀ ਹੋਈ, ਛਕਦੇ ਕਿਉਂ ਨਹੀਂ? ਗੁਰੂ ਨਾਨਕ ਦੇਵ ਕਹਿੰਦੇ ਨੇ, ਭੋਜਨ ਪਿੱਛੇ ਨਹੀਂ ਆਏ ਅਸੀਂ, ਤੇ ਪ੍ਰੇਮਾ ਭਗਤੀ ਪਿੱਛੇ ਆਏ ਹਾਂ। ਇਹ ਥਾਲ ਵਿੱਚ ਉਹ ਫੁਲਕਾ ਹੀ ਨਹੀਂ ਰੱਖਿਆ ਜਿਸ ਫੁਲਕੇ ਪਿੱਛੇ ਬੁਲਾਇਆ ਜੇ ਮੈਨੂੰ। ਬੇਬੇ ਜੀ ਨੇ ਧਿਆਨ ਨਾਲ ਵੇਖਿਆ, ਕਹਿੰਦੀ, ਹਾਂ, ਇਹ ਤੇ ਭੁੱਲ ਹੀ ਗਈ ਮੈਂ, ਹੁਣੀ ਜਾਨੀ ਆ। ਭੱਜ ਕੇ ਗਏ ਰਸੋਈ ਦੇ ਵਿੱਚ, ਉਹ ਫੁਲਕਾ ਲੱਭਿਆ, ਫੁਲਕਾ ਲੱਭ ਕੇ ਨੱਸ ਕੇ ਲੈ ਕੇ ਆ ਕੇ ਥਾਲ ਵਿੱਚ ਰੱਖਿਆ, ਜੀ ਇਹ ਹੁਣ ਛਕੋ। ਗੁਰੂ ਨਾਨਕ ਦੇਵ ਫੇਰ ਨਾ ਛਕਣ। ਬੇਬੇ ਕਹਿੰਦੀ, ਇਹ ਹੁਣ ਕੀ ਹੋਇਆ, ਹੁਣ ਫੁਲਕਾ ਤੇ ਰੱਖਤਾ। ਗੁਰੂ ਨਾਨਕ ਦੇਵ ਕਹਿੰਦੇ ਨੇ, ਬੇਬੇ ਜੀ, ਤੁਸੀਂ ਪ੍ਰੇਮਾ ਭਗਤੀ ਦੇ ਵਿੱਚ ਜਿਹੜੀ ਮੈਨੂੰ ਚਿੱਠੀ ਲਿਖੀ ਸੀ ਨਾ, ਉਹ ਯਾਦ ਹੈ ਤੁਹਾਨੂੰ? ਕਹਿੰਦੀ, ਜੀ ਮੈਂ ਸੁੱਧ ਬੁੱਧ ਭੁੱਲ ਗਈ ਹੈ, ਤੁਸੀਂ ਯਾਦ ਕਰਾ ਦਿਓ। ਗੁਰੂ ਨਾਨਕ ਦੇਵ ਨੇ ਜੋ ਰਸੋਈ 'ਚ ਬੈਠਿਆਂ ਅਰਦਾਸ ਕੀਤੀ ਸੀ, ਗੁਰੂ ਨਾਨਕ ਦੇਵ ਮੱਕੇ ਤੋਂ ਆ ਕੇ ਯਾਦ ਕਰਾਉਂਦੇ ਨੇ। ਕਹਿੰਦੇ ਨੇ, ਬੇਬੇ ਜੀ, ਤੁਸੀਂ ਇਹ ਆਖਿਆ ਸੀ ਕਿ ਜੇ ਕਿਤੇ ਆ ਜਾਣ, ਫੁਲਕਾ ਮੈਂ ਇਹੋ ਛਕਾ ਦਿਆਂ ਤੇ ਉੱਤੇ ਟਿਕਾ ਕੇ ਸਾਗ ਵਿੱਚ ਮੱਖਣ ਦਾ ਪੇੜਾ ਪਾ ਦਿਆਂ। ਨਾ ਸਾਗ ਏ ਤੇ ਨਾ ਮੱਖਣ ਦਾ ਪੇੜਾ, ਕਿੱਥੇ ਗਿਆ? ਕਹਿੰਦੀ, ਮੈਂ ਕਹਿੰਦੀ ਖੁਸ਼ੀ 'ਚ ਭੁੱਲ ਗਈ ਹਾਂ। ਨੱਸ ਕੇ ਗਈ ਰਸੋਈ ਵਿੱਚ, ਨੱਸ ਕੇ ਗਏ ਤੇ ਲਿਆ ਕੇ ਸਾਗ ਤੇ ਮੱਖਣ ਦਾ ਪੇੜਾ ਰੱਖਿਆ। ਗੁਰੂ ਨਾਨਕ ਦੇਵ ਫੇਰ ਨਾ ਛਕਣ। ਆਖਣ, ਬੇਬੇ ਜੀ, ਜਰਾ ਧਿਆਨ ਤੇ ਕਰੋ, ਇੱਕ ਚੀਜ਼ ਹੋਰ ਘਟ ਗਈ ਹੈ। ਹਾਂਜੀ, ਕੀ? ਆਖੇ ਜੀ, ਇੱਕ ਤੁਸੀਂ ਇਹ ਆਖਿਆ ਸੀ ਭਰ ਕੇ ਲੱਸੀ ਦਾ ਕਟੋਰਾ ਪ੍ਰੇਮ ਨਾਲ ਛਕਾ ਦਿਆਂ। ਲੱਸੀ ਦਾ ਕਟੋਰਾ ਛੇਤੀ ਨਾਲ ਬੇਬੇ ਜੀ ਲੈ ਕੇ ਆਏ, ਲੈ ਕੇ ਸਾਹਮਣੇ ਰੱਖਿਆ। ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਉਹ ਭੋਜਨ ਛਕਿਆ, ਛਕ ਕੇ ਤੁਰਨ ਲੱਗੇ ਤੇ ਬੇਬੇ ਨਾਨਕੀ ਕਹਿੰਦੀ ਆ, ਬੜੀ ਦੂਰੋਂ ਆਏ ਹੋ ਤੇ ਮੈਂ ਘੱਟੋ ਘੱਟ 4 ਸਾਲਾਂ ਬਾਅਦ ਤੁਹਾਨੂੰ ਦੇਖਣ ਡਈ ਹਾਂ, ਰਾਤ ਕੁ ਰਹਿ ਜਾਓ ਇੱਥੇ। ਗੁਰੂ ਨਾਨਕ ਦੇਵ ਰਾਤ ਸੁਲਤਾਨਪੁਰ ਰਹਿ ਕੇ ਅਗਲੇ ਦਿਨ ਫੇਰ ਹਜ਼ਾਰਾਂ ਕਿਲੋਮੀਟਰ ਦੂਰ ਫੇਰ ਮੱਕੇ ਮਦੀਨੇ ਪਹੁੰਚੇ ਤੇ ਉੱਥੇ ਉਦਾਸੀ ਸ਼ੁਰੂ ਕੀਤੀ। ਸੋ ਇਹ ਹੈ ਪ੍ਰੇਮਾ ਭਗਤੀ। ਪ੍ਰੇਮਾ ਭਗਤੀ ਦੇ ਵਿੱਚ ਇੱਕ ਸਭ ਤੋਂ ਵੱਡਾ ਫਾਇਦਾ ਇਹ ਹੈ ਕਿ ਅਸੀਂ ਗੁਰੂ ਦੀ ਨਜ਼ਰ ਵਿੱਚ ਤੇ ਗੁਰੂ ਸਾਡੀ ਨਜ਼ਰ ਵਿੱਚ, ਦੋਵਾਂ ਦੀ ਕਨੈਕਟੀਵਿਟੀ ਬਣੀ ਰਹਿੰਦੀ ਹੈ। ਗੱਲ ਇਹ ਹੈ ਸਾਰੀ। ਸੋ ਸਮਾਂ ਹੋ ਗਿਆ ਤੇ ਬਾਕੀ ਬੇਨਤੀ ਅਸੀਂ ਕੱਲ੍ਹ ਕਰ ਲਿਆਂਗੇ। ਸਤਿ ਸ੍ਰੀ ਅਕਾਲ ਜੀ।